ਬੜਾ ਕਾਫ ਪਲੱਸ ਦੇ ਸ਼ਾਨਦਾਰ ਰਿਜ਼ਲਟ ਦੇਖੋ ਦੋਸਤੋ। ਜਿਵੇਂ ਕਿ ਬਹੁਤ ਭਰਾ ਕਹਿੰਦੇ ਆ ਕਿ ਜਦੋਂ ਕਾਫ ਤਿੰਨ ਤੋਂ ਚਾਰ ਮਹੀਨੇ ਦਾ ਹੋ ਗਿਆ, ਉਦੋਂ ਬਾਅਦ ਦੇ ਵਿੱਚ ਕਿਹੜਾ ਪ੍ਰੋਡਕਟ ਦੇਈਏ ਜਿਹਦੇ ਨਾਲ ਸਾਡਾ ਕਾਫ ਜਲਦੀ ਤਿਆਰ ਹੋਵੇ। ਤੁਹਾਨੂੰ ਆਪਾਂ ਅੱਜ ਦੱਸਾਂਗੇ। ਜਿਵੇਂ ਕਿ ਆਪਣਾ ਤੁਸੀਂ ਇਹ ਸਵਰਾਜ ਦੇਖ ਹੀ ਸਕਦੇ ਹੋ, ਕਿੰਨੀ ਵਧੀਆ ਇਹਦੀ ਜਿਹੜਾ ਕੱਦ ਕਾਠ ਹੈ ਤੇ ਗਰੋਥ ਬਹੁਤ ਸੋਹਣੀ ਕਰਦਾ ਹੁੰਦਾ। ਇਹ ਅੱਜ ਸੱਤਰ ਅੱਸੀ ਦਿਨਾਂ ਦਾ ਹੋ ਗਿਆ ਤੇ ਬਹੁਤ ਸੋਹਣੀ ਇਹਨੇ ਗਰੋਥ ਕੀਤੀ ਹੈ, ਦੇਖ ਸਕਦੇ ਹੋ ਤੁਸੀਂ। ਤੇ ਖਰਚਾ ਵੀ ਆਪਾਂ ਕੋਈ ਬਾਹਲਾ ਨਹੀਂ ਕਰਿਆ ਇਹਦੇ ਤੇ, ਦੇਖ ਸਕਦੇ ਹੋ। ਦੁੱਧ ਦਾ ਵੀ ਜਿਹੜਾ ਖਰਚਾ ਗਾ ਉਹ ਵੀ ਬਹੁਤ ਘੱਟ ਹੈ। ਜਿਵੇਂ ਬਹੁਤ ਭਰਾ ਕਹਿੰਦੇ ਆ ਕਿ ਸੱਤ ਲੀਟਰ ਅੱਠ ਲੀਟਰ ਪਿਆਉਣਾ ਪਊਗਾ, ਉਹ ਵੀ ਖਰਚਾ ਘਟਦਾ ਗਾ ਜੇ ਤੁਸੀਂ ਨਾਲ ਬੜਾ ਕਾਫ ਪਲੱਸ ਚਾਰ ਦਿਓ। ਜਿਵੇਂ ਕਿ ਜੇ ਛੋਟੇ ਕਟਰੂ ਆ, ਕਾਫ ਆ ਗਏ, ਤਾਂ ਉਹਨੂੰ ਤੁਸੀਂ ਜਿਹੜਾ ਕੱਲਾ ਬੜਾ ਕਾਫ ਪਾਉਣਾ ਗਾ, ਤੇ ਜਦੋਂ ਤਿੰਨ ਤੋਂ ਚਾਰ ਮਹੀਨਿਆਂ ਦਾ ਹੋ ਗਿਆ, ਖੁਰਾਕ ਖਾਣ ਲੱਗ ਗਿਆ, ਫੀਡ ਹੈ ਜਿਹੜੀ ਉਹ ਕਾਫ ਸਟਾਰਟਰ ਖਾਣ ਲੱਗ ਗਿਆ, ਤੇ ਉਹਦੇ ਨਾਲ ਤੁਸੀਂ ਬੜਾ ਕਾਫ ਪਲੱਸ ਚਾਰਨਾ ਗਾ। ਜਿਵੇਂ ਕਿ ਇਹਦੀ ਡੋਜ਼ ਹੈ ਚਾਲੀ ਗ੍ਰਾਮ। ਇਹ ਤੁਸੀਂ ਇਹ ਤਿੰਨ ਤੋਂ ਚਾਰ ਮਹੀਨਿਆਂ ਤੋਂ ਲੈ ਕੇ ਤੇ ਜਿੰਨਾ ਚਿਰ ਗੱਭਣ ਨਹੀਂ ਹੁੰਦੀ ਝੋਟੀ, ਤੁਹਾਡੇ ਸੂਣ ਦੇ ਨੇੜੇ ਨਹੀਂ ਹੁੰਦੀ, ਓਨਾ ਚਿਰ ਆਪਾਂ ਦੇ ਸਕਦੇ ਹਾਂ। ਇਹਦੇ ਫਾਇਦੇ ਬਹੁਤ ਆ। ਜਿਹੜੇ ਭਰਾ ਝੋਟੀਆਂ ਤਿਆਰ ਕਰਨੀਆਂ, ਵਹਿੜਾਂ ਤਿਆਰ ਕਰਨੀਆਂ, ਤਾਂ ਉਹਨਾਂ ਦੀ ਬੱਚੇਦਾਨੀ ਦੇ ਵਿੱਚ ਨਹੀਂ ਕਮਜ਼ੋਰੀ ਆਊਗੀ, ਕੋਈ ਸਰੀਰ ਦੇ ਵਿੱਚ ਨਹੀਂ ਕਮਜ਼ੋਰੀ ਆਊਗੀ। ਇਹਦੇ ਵਿੱਚ ਵਿਟਾਮਿਨ ਬਹੁਤ ਆ, ਵਿਟਾਮਿਨ ਡੀ ਆ, ਵਿਟਾਮਿਨ ਡੀ ਥ੍ਰੀ ਆ, ਵਿਟਾਮਿਨ ਹੈ, ਇਹਦੇ ਵਿੱਚ ਹੋਰ ਵੀ ਬਹੁਤ ਮਿਨਰਲ ਪਾਏ ਵੇ ਆ ਜਿਹਦੇ ਨਾਲ ਕਾਫ ਆ ਜਲਦੀ ਤਿਆਰ ਹੁੰਦਾ ਗਾ। ਸਿਹਤ ਵੀ ਬਹੁਤ ਵਧੀਆ ਰਹਿੰਦੀ ਆ, ਕੋਈ ਉਹਨੂੰ ਬਿਮਾਰੀ ਨਹੀਂ ਲੱਗਦੀ ਹੈਗੀ। ਦੇਖ ਸਕਦੇ ਹੋ ਤੁਸੀਂ ਕੱਦ ਕਾਠ ਬਹੁਤ ਸੋਹਣਾ ਕੱਢਿਆ ਗਾ। ਤੇ ਜੇ ਤੁਸੀਂ ਵੀ ਇਹ ਬੜਾ ਕਾਫ ਪਲੱਸ ਮੰਗਵਾਉਣਾ ਚਾਹੁੰਦੇ ਹੋ ਤਾਂ ਆਪਾਂ ਸੰਪਰਕ ਨੰਬਰ ਸਕਰੀਨ ਤੇ ਲਾ ਦਿਆਂਗੇ, ਉਸ ਨੰਬਰ ਤੇ ਕਾਲ ਕਰਕੇ ਤੁਸੀਂ ਮੰਗਵਾ ਵੀ ਸਕਦੇ ਹੋ, ਹਰੇਕ ਮੈਡੀਕਲ ਤੋਂ ਵੀ ਮਿਲ ਜੂਗਾ। ਵੀਡੀਓ ਵੱਧ ਤੋਂ ਵੱਧ।